ਹੋਟਲ ਦੇ ਵਿੱਚ ਗਲਤ ਧੰਦੇ ਲਈ ਰੱਖੀਆਂ ਚਾਰ ਲੜਕੀਆਂ ਸਮੇਤ ਪੰਜ ਕੀਤੇ ਪੁਲਿਸ ਨੇ ਗ੍ਰਿਫਤਾਰ, ਜਿਸ ਦੇ ਵਿੱਚ ਇੱਕ ਲੜਕੀ ਦੱਸੀ ਜਾ ਰਹੀ ਹੈ ਉੱਤਰਾਖੰਡ ਦੀ ਅਤੇ ਤਿੰਨ ਲੜਕੀਆਂ ਦੱਸੀਆਂ ਜਾ ਰਹੀਆਂ ਹਨ ਪੰਜਾਬ ਦੀਆਂ ਅਤੇ ਇੱਕ ਲੜਕੀ ਦੇ ਪਾਇਆ ਦਿਸ ਰਿਹਾ ਹੈ ਚੂੜਾ। ਦੱਸ ਦਈਏ ਕਿ ਬਹੁਤ ਸਾਰੇ ਹੋਟਲਾਂ ਦੇ ਵਿੱਚ ਹੁਣ ਨਜਾਇਜ਼ ਧੰਦੇ ਕਰਵਾਏ ਜਾ ਰਹੇ ਹੈ ਅਤੇ ਇਸ ਨੂੰ ਲੈ ਕੇ ਪੁਲਿਸ ਵੱਲੋਂ ਕਾਰਵਾਈ ਕਰਦੇ ਹੋਏ ਇੱਕ ਹੋਟਲ ਤੇ ਰੇਡ ਕੀਤੀ ਗਈ, ਜਿਸ ਦੇ ਵਿੱਚ ਚਾਰ ਲੜਕੀਆਂ ਨੇ ਜਿਹੜੀਆਂ ਪੁਲਿਸ ਵੱਲੋਂ ਹੋਟਲ ਦੇ ਵਿੱਚੋਂ ਬਰਾਮਦ ਕੀਤੀਆਂ ਗਈਆਂ। ਹੋਟਲ ਦੇ ਮੈਨੇਜਰ ਨੂੰ ਵੀ ਪੁਲਿਸ ਵੱਲੋਂ ਗ੍ਰਿਫਤਾਰ ਕੀਤਾ ਗਿਆ ਹੈ ਅਤੇ ਇਸ ਦੇ ਵਿੱਚ ਇੱਕ ਲੜਕੀ ਉੱਤਰਾਖੰਡ ਦੀ ਦੱਸੀ ਜਾ ਰਹੀ ਹੈ ਅਤੇ ਤਿੰਨ ਲੜਕੀਆਂ ਪੰਜਾਬ ਦੀਆਂ ਦੱਸੀਆਂ ਜਾ ਰਹੀਆਂ ਹਨ, ਜਿਸ ਨੂੰ ਲੈ ਕੇ ਪੁਲਿਸ ਵੱਲੋਂ ਮਾਮਲਾ ਦਰਜ ਕਰਕੇ ਚਾਰੇ ਲੜਕੀਆਂ ਅਤੇ ਇੱਕ ਹੋਟਲ ਦਾ ਮੈਨੇਜਰ ਜਿਹੜਾ ਉਸ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਅੱਜ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ। ਹੋਟਲ ਨੂੰ ਇਹਨਾਂ ਵੱਲੋਂ ਜਿਹੜਾ ਹੈ ਸੀਲ ਕਰ ਦਿੱਤਾ ਗਿਆ। ਇਸ ਨੂੰ ਦਿਖਾ ਰਹੇ ਹਾਂ ਇਹ ਸਾਰੀਆਂ ਤਸਵੀਰਾਂ ਅੰਮ੍ਰਿਤਸਰ ਸਬ ਡਿਵੀਜ਼ਨ 2 ਦੀਆਂ, ਜਿੱਥੇ ਦਰਬਾਰ ਸਾਹਿਬ ਦੇ ਬਿਲਕੁਲ ਨੇੜੇ ਇਹ ਹੋਟਲ ਦੱਸਿਆ ਜਾ ਰਿਹਾ ਹੈ ਅਤੇ ਉਸ ਹੋਟਲ ਦੇ ਵਿੱਚ ਨਜਾਇਜ਼ ਧੰਦਾ ਜਿਹੜਾ ਉਹ ਕਰਵਾਇਆ ਜਾ ਰਿਹਾ ਸੀ। ਚਾਰ ਲੜਕੀਆਂ ਜਿਹੜੀਆਂ ਸਪਲਾਈ ਕਰਨ ਦੇ ਲਈ ਰੱਖੀਆਂ ਹੋਈਆਂ ਸਨ। ਹਜੇ ਤੱਕ ਗ੍ਰਾਹਕ ਕੋਈ ਵੀ ਨਹੀਂ ਆਇਆ ਸੀ ਤਾਂ ਪੁਲਿਸ ਵੱਲੋਂ ਆਪਣੀ ਕਾਰਵਾਈ ਕਰਦੇ ਹੋਏ ਚਾਰੇ ਲੜਕੀਆਂ ਨੂੰ ਆਪਣੀ ਹਿਰਾਸਤ ਦੇ ਵਿੱਚ ਲੈ ਲਿਆ ਤੇ ਹੋਟਲ ਦੇ ਮੈਨੇਜਰ ਨੂੰ ਵੀ ਗ੍ਰਿਫਤਾਰ ਕੀਤਾ ਗਿਆ ਹੈ। ਆਓ ਉਸ ਨੂੰ ਸੁਣੋ ਇਸ ਸੰਬੰਧੀ ਕੀ ਕਹਿੰਦੇ ਨੇ ਆਪਣਾ ਪੁਲਿਸ ਦੇ ਅਧਿਕਾਰੀ।
ਕੱਲ੍ਹ ਜੀ ਸਾਨੂੰ ਸ਼ਾਮ ਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਕਹੀਆਂ ਵਾਲੇ ਬਾਜ਼ਾਰ ਦੇ ਵਿੱਚ ਇੱਕ BR home stay ਨਾਮ ਦਾ ਹੋਟਲ ਹੈ, ਜਿੱਥੇ ਹੋਟਲ ਵਾਲਿਆਂ ਵੱਲੋਂ ਭੋਲੀਆਂ ਭਾਲੀਆਂ ਲੜਕੀਆਂ ਨੂੰ ਜਿਹੜਾ ਉੱਥੇ ਰੱਖ ਕੇ ਉਹਨਾਂ ਪਾਸੋਂ ਦੇਹ ਵਪਾਰ ਦਾ ਧੰਦਾ ਕਰਵਾਇਆ ਜਾਂਦਾ ਹੈ। ਇਸ ਦੇ ਸੰਬੰਧ ਵਿੱਚ ਜਿਹੜਾ ਅਸੀਂ ਜਿਹੜਾ ਹੋਟਲ ਤੇ ਜਿਹੜਾ ਪੁਲਿਸ ਪਾਰਟੀ ਸਮੇਤ ਮੌਕੇ ਤੇ ਗਏ ਸੀ, ਜਿੱਥੇ ਹੋਟਲ ਦੇ ਵਿੱਚ ਮੈਨੇਜਰ ਸੂਰਜ ਕੁਮਾਰ, ਜੋ ਕਿ ਭਿੱਖੀਵਿੰਡ ਦਾ ਰਹਿਣ ਵਾਲਾ, ਸਾਨੂੰ ਰਿਸੈਪਸ਼ਨ ਤੇ ਮਿਲਿਆ, ਜੋ ਕੋਈ ਵੀ ਰਿਕਾਰਡ ਅਨੁਸਾਰ ਰੂਮ ਜਿਹੜਾ ਬੁੱਕ ਨਹੀਂ ਸੀ ਹੋਇਆ ਲੱਗਾ ਹੋਇਆ। ਜੋ ਚੈਕਿੰਗ ਕਰਨ ਤੇ ਹੋਟਲ ਦੇ ਵਿੱਚ ਚਾਰ ਲੜਕੀਆਂ ਜਿਹੜੀਆਂ ਬਰਾਮਦ ਹੋਈਆਂ ਨੇ, ਜਿਨ੍ਹਾਂ ਵੱਲੋਂ ਦੱਸਿਆ ਗਿਆ ਕਿ ਹੋਟਲ ਦੇ ਵਿੱਚ ਉਹਨਾਂ ਕੋਲੋਂ ਜਿਹੜਾ ਗਲਤ ਧੰਦਾ ਕਰਵਾਇਆ ਜਾਂਦਾ ਹੈ, ਜਿਸ ਤੇ ਮੁਕੱਦਮਾ number 247 dated 23/10/25 under section 359 Prevention of Immoral Traffic Act ਥਾਣਾ ਬੀ ਡਿਵੀਜ਼ਨ ਵਿਖੇ ਦਰਜ ਰਜਿਸਟਰ ਕੀਤਾ ਗਿਆ। ਦੋਸ਼ੀ ਨੂੰ ਅੱਜ ਪੇਸ਼ ਅਦਾਲਤ ਕਰਕੇ ਇੱਕ ਦਿਨ ਦਾ ਰਿਮਾਂਡ ਹਾਸਲ ਕੀਤਾ ਗਿਆ ਤੇ ਲੜਕੀਆਂ ਨੂੰ ਵੀ ਜਿਹੜੀਆਂ ਕੋਰਟ 'ਚ ਪੇਸ਼ ਕਰਕੇ ਉਹਨਾਂ ਦੇ ਬਿਆਨ ਮਾਣਯੋਗ ਅਦਾਲਤ ਵਿੱਚ ਕਲਮਬੰਦ ਕਰਵਾਏ ਗਏ ਨੇ।
ਸਰ, ਲੜਕੀਆਂ ਕਿੱਥੋਂ ਦੇ ਰਹਿਣ ਵਾਲੀਆਂ ਸੀ?
ਇਹ ਜੀ ਲੜਕੀਆਂ, ਤਿੰਨ ਲੜਕੀਆਂ ਪੰਜਾਬ ਦੀਆਂ ਵੱਖ-ਵੱਖ ਜ਼ਿਲ੍ਹਿਆਂ ਦੇ ਰਹਿਣ ਵਾਲੀਆਂ, ਇੱਕ ਲੜਕੀ ਉੱਤਰਾਖੰਡ ਦੀ ਹੈ।
ਸਰ, ਵਿਦੇਸ਼ 'ਚ ਵੀ?
ਨਹੀਂ ਜੀ, ਤਿੰਨ ਲੜਕੀਆਂ ਪੰਜਾਬ ਦੀਆਂ ਨੇ, ਇੱਕ ਉੱਤਰਾਖੰਡ ਦੀ ਹੈ ਜੀ।
ਸਰ, ਪਤਾ ਲੱਗ ਸਕਿਆ ਕਿੰਨੇ ਚਿਰ ਤੋਂ ਉੱਥੇ ਕੰਮ ਕਰ ਰਹੇ ਸੀ ਤੇ ਇੱਕ ਕਿਹੜਾ ਹੋਟਲ ਆ, ਉਹ ਮਾਲਕ ਦਾ ਹੀ ਕੰਮ ਕਰ ਰਹੇ ਜਾਂ ਗਾਂਹ ਲੀਜ਼ ਤੇ ਲਿਆ ਹੋਇਆ ਸੀਗਾ?
ਹੋਟਲ ਮੈਨੇਜਰ ਜਿਹੜਾ ਆ, ਇਹ ਹੋਟਲ ਦਾ ਮਾਲਕ ਨਹੀਂ ਹੈ, ਹੋਟਲ ਦਾ ਮੈਨੇਜਰ ਹੈ। ਬਾਕੀ ਇਹਦੇ ਪਾਸੋਂ ਅਸੀਂ ਦੌਰਾਨੇ ਰਿਮਾਂਡ ਬਰੀਕੀ ਨਾਲ ਪੁੱਛਗਿੱਛ ਕਰਾਂਗੇ ਕਿ ਹੋਟਲ ਦੀ ਲੀਜ਼ ਕਿਸ ਦੇ ਨਾਮ ਤੇ ਹੈ, ਹੋਟਲ ਦੀ ਮਾਲਕੀ ਕਿਹਦੇ ਨਾਮ ਤੇ ਹੈ ਤੇ ਹੋਟਲ ਕਿਰਾਏ ਤੇ ਦਿੱਤਾ ਗਿਆ ਹੈ ਜਾਂ ਮਾਲਕ ਵੱਲੋਂ ਖੁਦ ਹੀ ਚਲਾਇਆ ਜਾ ਰਿਹਾ ਹੈ। ਇਹ ਸਾਰੇ ਬਾਰੇ ਜਿਹੜੀ ਬਰੀਕੀ ਨਾਲ ਪੁੱਛਗਿੱਛ ਕੀਤੀ ਜਾਵੇਗੀ।
ਨਾਬਾਲਿਗ ਵੀ ਸੀ ਵਿੱਚ?
ਹਾਂਜੀ, ਇੱਕ ਲੜਕੀ ਦੀ ਉਮਰ ਜਿਹੜੀ ਘੱਟ ਹੈ, ਉਹਨੂੰ ਅਸੀਂ CWC ਤੇ ਪੇਸ਼ ਕਰ ਰਹੇ ਹਾਂ।
ਸਰ, ਕੋਈ ਚੂੜੇ ਵਾਲੀ ਲੜਕੀ ਵਿਆਹ ਹੈਗੀ ਸੀ ਕੋਈ ਜਿਹਨੂੰ ਕੋਈ ਗੱਲ ਵਗੈਰਾ?
ਦੇਖੋ, ਇਹਦੇ ਬਾਰੇ ਨਹੀਂ ਕਲੀਅਰ ਹੈ ਕਿ ਕੋਈ ਲੜਕੀ ਮੈਰਿਡ ਹੈ ਜਾਂ ਅਨਮੈਰਿਡ ਹੈ, ਇਸ ਬਾਰੇ ਨਹੀਂ ਅਜੇ ਪਤਾ ਲੱਗਾ।
ਸਰ, ਜਿਹੜੀ ਵੀਡੀਓ ਵਿੱਚ ਜਾਂਦੇ ਕਿ ਚੂੜਾ ਵੀ ਪਾਇਆ ਸੀ ਕਿ ਲੜਕੀ ਨੇ।
ਦੇਖੋ, ਮੈਰਿਡ ਜਾਂ ਅਨਮੈਰਿਡ, ਇਸ ਬਾਰੇ ਨਹੀਂ ਕੋਈ ਗੱਲ ਸਾਨੂੰ ਕਲੀਅਰ ਹੋਈ ਹੈ।
ਸਰ, ਬਾਕੀ ਸ਼ਹਿਰ ਵਾਸੀਆਂ ਨੂੰ ਕੀ ਅਪੀਲ ਕਰਨਾ ਚਾਹੁੰਦੇ, ਕਿਉਂਕਿ ਦਰਬਾਰ ਸਾਹਿਬ ਦੇ ਨੇੜੇ ਇਸ ਤੇ ਕਈ ਹੋਟਲ ਨੇ ਜਿਹੜਾ ਨਜਾਇਜ਼ ਕੰਮ ਕਰ ਰਹੇ ਹੈ? ਚੈਨਲ ਮਾਧਿਅਮ ਰਾਹੀਂ ਤੁਸੀਂ ਕੋਈ ਸੰਦੇਸ਼ ਦੇਣਾ ਚਾਹੁੰਦੇ ਹੋ?
ਦੇਖੋ, ਪ੍ਰੈਸ ਮੀਡੀਆ ਰਾਹੀਂ ਮੇਰੀ ਸਾਰੇ ਹੋਟਲ ਵਾਲਿਆਂ ਨੂੰ ਬੇਨਤੀ ਵੀ ਹੈ ਤੇ ਸਖਤ ਤਾੜਨਾ ਵੀ ਹੈ ਕਿ ਜਿਹੜੇ ਵੀ ਗਲਤ ਧੰਦਾ ਹੋਟਲ ਵਾਲੇ ਕਰਦੇ ਨੇ, ਇਸ ਚੀਜ਼ ਤੋਂ ਬਾਜ਼ ਆਉਣ, ਆਪਣੀ ਹੋਟਲ ਨੂੰ ਕਾਇਦੇ ਅਨੁਸਾਰ, ਰੂਲ ਅਨੁਸਾਰ ਪ੍ਰੋਪਰ ਰਿਕਾਰਡ ਲੈ ਕੇ ਜਿਹੜਾ ਆ ਵਿਜ਼ਟਰ ਨੂੰ ਰੂਮ ਦਿੱਤਾ ਜਾਵੇ। ਕੋਈ ਵੀ ਗਲਤ ਧੰਦਾ ਹੋਟਲ ਦੇ ਵਿੱਚ ਨਾ ਕਰਵਾਇਆ ਜਾਵੇ, ਨਹੀਂ ਤਾਂ ਸਖਤ ਕਾਨੂੰਨੀ ਕਾਰਵਾਈ ਜਿਹੜੀ ਅਮਲ 'ਚ ਲਿਆਂਦੀ ਜਾਵੇਗੀ।
ਤੁਹਾਡੇ ਵੱਲੋਂ ਹਮੇਸ਼ਾ ਸਰ ਲਗਾਤਾਰ ਇਸ ਤਰ੍ਹਾਂ ਦੇ ਜਿਹੜੇ ਗਲਤ ਕੰਮ ਅਨਸਰ ਕਰਦੇ ਕਾਰਵਾਈ।
ਬਿਲਕੁਲ ਜੀ, ਅਸੀਂ ਪਹਿਲਾਂ ਵੀ ਜਿਹੜੀਆਂ ਬਣਦੀ ਕਾਰਵਾਈ ਹੋਟਲ ਤੇ ਜਿਹੜੀ ਇਲੀਗਲ ਐਕਟੀਵਿਟੀ ਦੇ ਅਗੇਂਸਟ ਕਰਦੇ ਆਏ ਹਾਂ ਤੇ ਅੱਗੇ ਤੋਂ ਵੀ ਇਸੇ ਤਰ੍ਹਾਂ ਜਾਰੀ ਰਹੇਗੀ।